ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਚਾਰ ਹੈ ਗੁਰਬਾਣੀ ਵਿੱਚ ਮੂਲ ਮੰਤਰ ਵਿੱਚ ਸੈਭੰ ਸ਼ਬਦ ਦਾ ਅਰਥ। ਸੈਭੰ ਸ਼ਬਦ ਦਾ ਅਰਥ ਹੈ ਆਪਣੇ ਆਪ ਤੋਂ ਪ੍ਰਕਾਸ਼ਮਈ। ਸੈਭੰ ਸ਼ਬਦ ਅਸੀਂ ਪਰਮਾਤਮਾ ਲਈ ਇਸ ਤਰ੍ਹਾਂ ਵਰਤਦੇ ਹਾਂ ਕਿ ਪਰਮਾਤਮਾ ਆਪਣੇ ਆਪ ਤੋਂ ਪ੍ਰਕਾਸ਼ਮਈ ਹੈ, ਪਰਮਾਤਮਾ ਆਪਣੇ ਆਪ ਤੋਂ ਚੇਤਨਸ਼ੀਲ ਹੈ, ਪਰਮਾਤਮਾ ਆਪਣੇ ਆਪ ਤੋਂ ਹੈ। ਪਰਮਾਤਮਾ ਦਾ ਕੋਈ ਮਾਤਾ ਪਿਤਾ ਨਹੀਂ, ਪਰਮਾਤਮਾ ਦਾ ਕੋਈ ਗੁਰੂ ਨਹੀਂ। ਹਾਂ, ਪਰਮਾਤਮਾ ਲਈ ਇਹ ਅਰਥ ਠੀਕ ਹਨ, ਲੇਕਿਨ ਸਾਡੇ ਲਈ ਗੁਰਬਾਣੀ ਇੱਕ ਸੰਦੇਸ਼ ਹੈ, ਸਾਡੇ ਲਈ ਗੁਰਬਾਣੀ ਇੱਕ ਸਿੱਖਿਆ ਹੈ। ਫਿਰ ਸੈਭੰ ਸ਼ਬਦ ਸਾਨੂੰ ਕੀ ਸਿੱਖਿਆ ਦਿੰਦਾ ਹੈ, ਅਸੀਂ ਇਸ ਪੱਖ ਉੱਤੇ ਅੱਜ ਵਿਚਾਰ ਕਰਾਂਗੇ। ਮੈਂ ਆਪਣੀ ਬਾਤ ਨੂੰ ਇੱਕ ਛੋਟੀ ਜਿਹੀ ਕਹਾਣੀ ਤੋਂ ਸ਼ੁਰੂ ਕਰਾਂਗਾ। ਪੁਰਾਣੇ ਸਮਿਆਂ ਦੀ ਗੱਲ ਹੈ ਕਿ ਇੱਕ ਵਾਰ ਇੱਕ ਰਾਜਾ ਸੀ। ਉਸ ਰਾਜੇ ਨੂੰ ਨੀਂਦ ਨਾ ਆਉਣ ਦੀ ਬਿਮਾਰੀ ਲੱਗ ਗਈ। ਬਹੁਤ ਸਾਰੇ ਵੈਦਾਂ ਹਕੀਮਾਂ ਤੋਂ ਉਸ ਰਾਜੇ ਨੇ ਆਪਣਾ ਇਲਾਜ ਕਰਵਾਇਆ, ਪਰ ਉਸ ਨੂੰ ਨੀਂਦ ਨਾ ਆਈ। ਆਖਰ ਉਸ ਰਾਜੇ ਨੇ ਦੂਰ ਦੂਰ ਤੱਕ ਇਹ ਢਿੰਡੋਰਾ ਪਿਟਵਾ ਦਿੱਤਾ ਕਿ ਜੋ ਮਨੁੱਖ, ਜੋ ਵੈਦ, ਜੋ ਹਕੀਮ ਵੀ ਮੇਰੀ ਇਸ ਬਿਮਾਰੀ ਦਾ ਇਲਾਜ ਕਰੇਗਾ, ਮੈਂ ਉਸ ਨੂੰ ਮੂੰਹੋਂ ਮੰਗਿਆ ਇਨਾਮ ਦੇਵਾਂਗਾ। ਇਹ ਸੁਣ ਕੇ ਇੱਕ ਸਿੱਧ ਪੱਧਰਾ ਜਿਹਾ ਬੰਦਾ, ਇਹ ਸੁਣ ਕੇ ਇੱਕ ਸਿੱਧ ਪੱਧਰਾ ਜਿਹਾ ਪੇਂਡੂ ਬੰਦਾ ਉਸ ਰਾਜੇ ਕੋਲ ਪਹੁੰਚਿਆ ਅਤੇ ਰਾਜੇ ਨੂੰ ਕਹਿਣ ਲੱਗਾ ਕਿ ਰਾਜਾ ਜੀ, ਤੁਹਾਡੀ ਬਿਮਾਰੀ ਕੋਈ ਬਹੁਤੀ ਵੱਡੀ ਬਿਮਾਰੀ ਨਹੀਂ, ਇਹ ਬਿਮਾਰੀ ਤਾਂ ਮੈਂ ਬਿਨਾਂ ਦਵਾਈ ਤੋਂ ਹੀ ਠੀਕ ਕਰ ਦੇਵਾਂਗਾ, ਲੇਕਿਨ ਤੁਹਾਨੂੰ ਮੇਰੀ ਇੱਕ ਗੱਲ ਮੰਨਣੀ ਹੋਵੇਗੀ। ਉਹ ਇਹ ਕਿ ਤੁਹਾਨੂੰ ਆਪਣੇ ਹੱਥਾਂ ਨਾਲ ਆਪ ਇੱਕ ਖੂਹ ਪੁੱਟਣਾ ਹੋਵੇਗਾ। ਫਿਰ ਜਦੋਂ ਤੁਸੀਂ ਉਸ ਖੂਹ ਦੇ ਪਾਣੀ ਨੂੰ ਪੀਓਗੇ ਤਾਂ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਖੈਰ, ਰਾਜੇ ਨੇ ਆਪਣੀ ਕੋਈ ਸ਼ਰਤ ਰੱਖ ਕੇ ਉਸ ਮਨੁੱਖ ਦੀ ਇਹ ਗੱਲ ਮੰਨ ਲਈ ਅਤੇ ਖੂਹ ਪੱਟਣਾ ਸ਼ੁਰੂ ਕੀਤਾ। ਰਾਜੇ ਦੀ 3-4 ਘੰਟਿਆਂ ਦੀ ਮਿਹਨਤ ਤੋਂ ਬਾਅਦ ਜਦੋਂ ਧੁੱਪ ਵੀ ਤਿੱਖੀ ਹੋ ਆਈ ਤਾਂ ਰਾਜਾ ਖੂਹ ਪੁੱਟਣਾ ਵਿੱਚੇ ਛੱਡ ਕੇ ਨੇੜੇ ਦੇ ਇੱਕ ਦਰਖਤ ਹੇਠਾਂ ਕੁਝ ਪਲ ਆਰਾਮ ਕਰਨ ਲਈ ਬੈਠ ਗਿਆ।
ਰਾਜਾ ਬੈਠਾ ਤਾਂ ਕੁਝ ਪਲ ਆਰਾਮ ਕਰਨ ਲਈ ਸੀ, ਲੇਕਿਨ ਲੱਕ ਸਿੱਧਾ ਕਰਦਿਆਂ ਕਰਦਿਆਂ ਐਸੀ ਨੀਂਦ ਆਈ ਕਿ ਰਾਜੇ ਨੂੰ ਸੁੱਤੇ ਹੋਇਆਂ ਦਿਨ ਢਲ ਗਿਆ। ਫਿਰ ਉਹ ਮਨੁੱਖ, ਉਹ ਸਿੱਧ ਪੱਧਰਾ ਜਿਹਾ ਬੰਦਾ ਰਾਜੇ ਦੇ ਕੋਲ ਪਹੁੰਚਿਆ ਤੇ ਰਾਜੇ ਨੂੰ ਆਵਾਜ਼ ਮਾਰ ਕੇ ਕਹਿਣ ਲੱਗਾ ਕਿ ਰਾਜਾ ਜੀ, ਦੱਸੋ, ਨੀਂਦ ਆਈ ਕਿ ਨਹੀਂ? ਤਾਂ ਰਾਜੇ ਨੇ ਉੱਠ ਕੇ ਉਸ ਬੰਦੇ ਅੱਗੇ ਹੱਥ ਜੋੜ ਲਏ ਕਿ ਮੈਨੂੰ ਆਪਣੀ ਬਿਮਾਰੀ ਦੀ ਸਮਝ ਆ ਗਈ ਹੈ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਰਾਜੇ ਦੀ ਬਿਮਾਰੀ ਦਾ ਸਾਨੂੰ ਵੀ ਸਭ ਨੂੰ ਪਤਾ ਲੱਗ ਗਿਆ ਹੋਵੇਗਾ। ਇਸੇ ਤਰ੍ਹਾਂ ਸਾਡੇ ਸਾਰਿਆਂ ਦੇ ਜੀਵਨ ਵਿੱਚ ਵੀ ਬਹੁਤ ਕੁਝ ਐਸਾ ਹੈ ਜੋ ਸਾਨੂੰ ਆਪਣੇ ਆਪ ਹੀ ਕਰਨਾ ਪਵੇਗਾ। ਜੇਕਰ ਅਸੀਂ ਉਸ ਕੰਮ ਨੂੰ ਆਪ ਨਾ ਕਰਾਂਗੇ ਤਾਂ ਅਸੀਂ ਵੀ ਰਾਜੇ ਦੀ ਤਰ੍ਹਾਂ ਬਿਮਾਰ ਹੋ ਜਾਵਾਂਗੇ। ਸਾਡੇ ਜੀਵਨ ਵਿੱਚ ਬਹੁਤ ਕੁਝ ਐਸਾ ਹੈ ਜਿਸ ਉੱਤੇ ਅਸੀਂ ਕਿਸੇ ਉੱਤੇ ਨਿਰਭਰ ਨਹੀਂ ਹੋ ਸਕਦੇ, ਉਹ ਸਾਨੂੰ ਆਪ ਹੀ ਕਰਨਾ ਪਵੇਗਾ। ਜਿਵੇਂ ਸਾਡੇ ਸਰੀਰ ਦੀ ਭੁੱਖ ਹੈ, ਪਿਆਸ ਹੈ। ਜੇਕਰ ਅਸੀਂ ਆਪ ਖਾਣਾ ਖਾਵਾਂਗੇ, ਜੇਕਰ ਅਸੀਂ ਆਪ ਪਾਣੀ ਪੀਵਾਂਗੇ, ਤਾਂ ਹੀ ਸਾਡੀ ਇਹ ਸਰੀਰਕ ਭੁੱਖ ਮਿਟ ਸਕਦੀ ਹੈ। ਇਹ ਨਹੀਂ ਕਿ ਕੋਈ ਦੂਜਾ ਖਾਣਾ ਖਾਵੇ ਤੇ ਭੁੱਖ ਸਾਡੀ ਮਿਟ ਜਾਵੇ, ਐਸਾ ਨਹੀਂ ਹੋ ਸਕਦਾ। ਇਸੇ ਤਰ੍ਹਾਂ ਸਾਡੇ ਅੰਦਰ ਇੱਕ ਆਤਮ ਗਿਆਨ ਦੀ ਭੁੱਖ ਹੈ। ਸਾਡੇ ਅੰਦਰ, ਸਾਡੇ ਸਭ ਦੇ ਅੰਦਰ ਆਪਣੀ ਇੱਕ ਮੰਜ਼ਿਲ ਤੇ ਪਹੁੰਚਣ ਦੀ ਭੁੱਖ ਹੈ। ਉਹ ਭੁੱਖ ਵੀ ਸਾਨੂੰ ਆਪ ਹੀ ਪੂਰੀ ਕਰਨੀ ਹੋਵੇਗੀ। ਸੈਭੰ ਸ਼ਬਦ ਦਾ ਇਹ ਅਰਥ ਹੈ ਕਿ ਸਾਨੂੰ ਸਾਡਾ ਆਪਣਾ ਗਿਆਨ ਆਪ ਹੀ ਹਾਸਲ ਕਰਨਾ ਹੋਵੇਗਾ। ਕੋਈ ਦੂਜਾ ਇਸ ਵਿੱਚ ਸਾਡੀ ਸਹਾਇਤਾ ਨਹੀਂ ਕਰ ਸਕਦਾ। ਬੇਸ਼ੱਕ ਗੁਰੂ ਹੈ, ਲੇਕਿਨ ਗੁਰੂ ਵੀ ਸਾਨੂੰ ਆਪਣੇ ਆਤਮ ਗਿਆਨ ਦਾ ਮਾਰਗ ਦੱਸ ਸਕਦਾ ਹੈ। ਗੁਰੂ ਸਾਨੂੰ ਪ੍ਰੇਰਨਾ ਦੇ ਸਕਦਾ ਹੈ। ਗੁਰੂ ਸਾਨੂੰ ਤੋਰ ਸਕਦਾ ਹੈ। ਪਰ ਇਸ ਮਾਰਗ ਤੇ ਚੱਲਣਾ ਤਾਂ ਸਾਡੇ ਆਪਣੇ ਪੈਰਾਂ ਨੇ ਹੋਵੇਗਾ।
ਗੁਰੂ ਸਾਨੂੰ ਪ੍ਰਸਾਦ ਦੇ ਸਕਦਾ ਹੈ, ਪਰ ਉਸ ਪ੍ਰਸਾਦ ਨੂੰ ਚੱਖਣਾ ਤਾਂ ਅਸੀਂ ਆਪ ਹੋਵੇਗਾ, ਉਸ ਪ੍ਰਸਾਦ ਨੂੰ ਖਾਣਾ ਤਾਂ ਅਸੀਂ ਆਪ ਹੋਵੇਗਾ, ਉਸ ਪ੍ਰਸਾਦ ਨੂੰ ਪਚਾਉਣਾ ਤਾਂ ਅਸੀਂ ਆਪ ਹੋਵੇਗਾ। ਸਾਡੇ ਭਾਰਤ ਦੇਸ਼ ਦੇ ਗਿਆਨ ਦਰਸ਼ਨ ਵਿੱਚ ਇੱਕ ਸ਼ਬਦ ਹੈ ਸੁਆਮੀ। ਬਿਲਕੁਲ ਸੈਭੰ ਸ਼ਬਦ ਦੇ ਨਾਲ ਮਿਲਦਾ ਸ਼ਬਦ ਹੈ। ਸੁਆਮੀ ਦਾ ਅਰਥ ਹੈ ਸਵੈਮ, ਆਪਣੇ ਆਪ ਤੋਂ, ਖੁਦ ਤੋਂ। ਜਿਹੜਾ ਮਨੁੱਖ ਆਪਣੇ ਇੰਦਰੀਆਂ ਤੇ, ਆਪਣੀਆਂ ਇੱਛਾਵਾਂ ਤੇ, ਆਪਣੇ ਮਨ ਤੇ ਜਿੱਤ ਪ੍ਰਾਪਤ ਕਰ ਲੈਂਦਾ ਹੈ, ਉਸ ਨੂੰ ਸੁਆਮੀ ਦੀ ਪਦਵੀ ਹਾਸਲ ਹੁੰਦੀ ਹੈ। ਸੁਆਮੀ ਦਾ ਅਰਥ ਹੈ ਜਿਸ ਨੇ ਆਪਣੇ ਆਪ ਤੇ ਕਾਬੂ ਪਾ ਲਿਆ ਹੋਵੇ। ਇਸੇ ਤਰ੍ਹਾਂ ਮਹਾਤਮਾ ਬੁੱਧ ਜੀ ਦੀ ਬਾਣੀ ਵਿੱਚ ਇੱਕ ਸ਼ਬਦ ਹੈ ਅਪ ਦੀਪੋ ਭਵ। ਉਹਨਾਂ ਦਾ ਕਹਿਣ ਦਾ ਅਰਥ ਹੈ ਕਿ ਤੁਹਾਨੂੰ ਆਪਣਾ ਦੀਵਾ ਆਪ ਹੀ ਬਣਨਾ ਪਵੇਗਾ, ਤੁਹਾਨੂੰ ਆਪਣੇ ਗਿਆਨ ਦਾ ਦੀਵਾ ਆਪ ਹੀ ਜਗਾਉਣਾ ਪਵੇਗਾ। ਦੂਸਰੇ ਦਾ ਦੀਵਾ ਤੁਹਾਡੇ ਕੋਈ ਕੰਮ ਨਹੀਂ ਆ ਸਕਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਗੁਰਬਾਣੀ ਦਾ ਫਰਮਾਨ ਹੈ ਕਿ ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜਾਂ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗੁਰੂਆਂ ਦੇ, ਮਹਾਂਪੁਰਖਾਂ ਦੇ ਬਚਨਾਂ ਤੋਂ ਸਾਨੂੰ ਇਹ ਸਮਝ ਮਿਲਦੀ ਹੈ, ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਡਾ ਆਪਣਾ ਆਤਮ ਗਿਆਨ ਹੀ ਸਾਡੇ ਕੰਮ ਆ ਸਕਦਾ ਹੈ। ਸਾਨੂੰ ਸਾਡੀ ਮੰਜ਼ਿਲ ਤੱਕ ਸਾਡਾ ਆਪਣਾ ਗਿਆਨ ਹੀ ਲੈ ਕੇ ਜਾ ਸਕਦਾ ਹੈ। ਦੂਜੇ ਦਾ ਦਿੱਤਾ ਹੋਇਆ ਗਿਆਨ ਸਾਡੇ ਲਈ ਬੇਰਸੀ ਜਿਹੀ ਜਾਣਕਾਰੀ ਤਾਂ ਬਣ ਸਕਦਾ ਹੈ, ਭਾਵੇਂ ਉਹ ਸਾਡਾ ਗੁਰੂ ਹੀ ਕਿਉਂ ਨਾ ਹੋਵੇ। ਦੂਜੇ ਦਾ ਗਿਆਨ, ਦੂਜੇ ਦਾ ਦਿੱਤਾ ਹੋਇਆ ਗਿਆਨ ਸਾਡੀ ਜਾਣਕਾਰੀ ਬਣ ਸਕਦਾ ਹੈ। ਦੂਜੇ ਦਾ ਦਿੱਤਾ ਹੋਇਆ ਗਿਆਨ ਸਾਨੂੰ ਪੰਡਤ ਤਾਂ ਬਣਾ ਸਕਦਾ ਹੈ, ਪਰ ਗਿਆਨੀ ਨਹੀਂ ਬਣਾ ਸਕਦਾ। ਗਿਆਨੀ ਸਾਨੂੰ ਖੁਦ ਹੀ ਬਣਨਾ ਪਵੇਗਾ। ਸਾਡੀ ਆਪਣੇ ਆਪ ਦੀ ਤਸੱਲੀ ਸਾਡਾ ਆਪਣਾ ਆਤਮ ਗਿਆਨ ਹੀ ਕਰਾ ਸਕਦਾ ਹੈ। ਗੁਰੂ ਸਾਹਿਬਾਨ ਦਾ ਸੰਕਲਪ ਹੈ ਕਿ ਗੁਰੂ ਦੀ ਦੇਹ ਨੂੰ ਓਨੀ ਤਰਜੀਹ ਨਹੀਂ ਦੇਣੀ ਜਿੰਨੀ ਕਿ ਗੁਰੂ ਦੇ ਦਿੱਤੇ ਹੋਏ ਮਾਰਗ ਨੂੰ, ਗੁਰੂ ਦੇ ਦਿੱਤੇ ਹੋਏ ਗਿਆਨ ਨੂੰ, ਗੁਰੂ ਦੀ ਦਿੱਤੀ ਹੋਈ ਸਿੱਖਿਆ ਨੂੰ ਪ੍ਰੀਤ ਕਰਨੀ ਹੈ। ਗੁਰਬਾਣੀ ਦਾ ਫਰਮਾਨ ਹੈ, ਜੋ ਗੁਰ ਕਹੇ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਇਸੇ ਤਰ੍ਹਾਂ ਜੋ ਮਨੁੱਖ ਆਪਣੇ ਆਤਮ ਮਾਰਗ ਲਈ, ਆਪਣੀ ਆਤਮਿਕ ਤਸੱਲੀ ਲਈ, ਆਪਣੇ ਆਤਮ ਤੱਕ ਪਹੁੰਚਣ ਲਈ ਆਪ ਘਾਲ ਘਾਲਦੇ ਹਨ, ਜੋ ਆਪ ਆਪਣੇ ਆਪ ਨੂੰ ਸਵਾਰਦੇ ਹਨ, ਉਹ ਮੁਖ ਹੀ ਉਜਲੇ ਹੁੰਦੇ ਹਨ, ਉਹ ਮੁਖ ਹੀ ਆਪਣੀ ਮੰਜ਼ਿਲ ਤੇ ਪਹੁੰਚਦੇ ਹਨ। ਇਸ ਲਈ ਸੈਭੰ ਸ਼ਬਦ ਦਾ ਸਾਡੇ ਲਈ ਇਹ ਅਰਥ ਹੈ ਕਿ ਅਸੀਂ ਵੀ ਆਪਣੇ ਚੇਤਨ ਤੱਕ, ਆਪਣੀ ਪ੍ਰਕਾਸ਼ਮਈ ਅਵਸਥਾ ਤੱਕ ਪਹੁੰਚਣ ਲਈ ਆਪਣੇ ਆਪ ਉੱਦਮ ਕਰਨਾ ਹੋਵੇਗਾ। ਦੂਜੇ ਦਾ ਗਿਆਨ ਸਾਡੇ ਕੰਮ ਨਹੀਂ ਆ ਸਕਦਾ, ਸਾਨੂੰ ਆਪਣਾ ਗਿਆਨ ਆਪ ਹਾਸਲ ਕਰਨਾ ਹੋਵੇਗਾ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।